ਹਾਂਜੀ ਮਿੱਤਰੋ, ਆਓ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਤੁਸੀਂ ਜੁੜੇ ਹੋ ਅਣਖ ਦੇ ਨਾਲ। ਲਓ ਜੀ, ਲਿਫਾਫਾ ਪਹੁੰਚ ਚੁੱਕਿਆ ਤੇ ਅੱਜ ਛੱਪੜ ਭਰਨਾ ਸਟਾਰਟ ਕਰਦੇ ਆਂ। ਕੱਲ੍ਹ ਕਰਤਾ ਸੀ ਤਿਆਰ। ਛੱਪੜ ਦਿਖਾਓ ਉਹ। ਤੇ ਅੱਜ ਲਾਉਣੇ ਆ ਇਹਨੂੰ। ਉਹ ਉੱਥੇ ਮੋਟਰ ਆ ਜੀ, ਜਿੱਥੇ ਉਹ ਦੀਂਹਦੀ ਆ, ਚਲੋ ਲੈ ਕੇ ਚੱਲਦੇ ਆ ਸਮਾਨ। ਹੋ ਹਾਂ, ਉਧਰੋਂ ਲਿਆਵਾਂਗੇ ਧੇੜ ਕੇ। ਯਾਰ ਵੀ ਬੁੜਿਆ ਆ ਰੱਸੀ ਗਿਆ। ਚਲ ਆ ਜਾ ਵੀ। ਆਹ ਆਪਣੀ ਵਾੜ ਨੂੰ ਚਾਲੂ ਹਰ ਰੋਜ਼ ਇੱਥੇ ਆ ਗਈ। ਤੇ ਆਹ ਮੋਟਰ ਆ, ਤੇ ਆਪਣੇ ਘਰੇ ਗੁਆਂਢੀਆਂ ਦੀ। ਉਹਨੂੰ ਉੱਥੋਂ ਲਿਆਵਾਂਗੇ ਆਪਾਂ। ਚੱਲ ਮੋਟਰ ਕੋਲ ਚੱਲਾਂਗੇ।
ਝੋਨੇ ਲੱਗ ਰਹੇ ਆ ਜੀ। ਮੱਕੀਆਂ, ਮੂੰਗੀਆਂ। ਠੰਡਾ ਪਾਣੀ ਖਾਲ ਦਾ। ਔਖਾ ਹੈ। ਹੈਂ? ਔਖਾ ਹੈ। ਥੋੜ੍ਹਾ ਰਹਿ ਗਿਆ ਜੀ। ਥੋੜ੍ਹਾ ਜਿਹਾ ਉਹ ਚੜ੍ਹਾ ਲਾਂਗੇ, ਆਪਣੇ ਵੀ ਪਏ। ਅੰਬਰ ਤੇ ਬਾਈ ਕਿਆ ਉਹ ਲੈ ਕੇ ਗਏ ਸੀਗੇ ਉਹ।
ਆ ਤਾਂ ਥੋੜਾ ਜਿਹਾ ਉਹ ਚੱਕ ਲਿਆਉਣੇ ਆ।
ਲਓ ਜੀ ਮਿੱਤਰੋ, ਲਿਫਾਫਾ ਪਾ ਰਹੇ ਸੀਗੇ, ਲਿਫਾਫਾ ਰਹਿ ਗਿਆ ਛੋਟਾ। ਤੇ ਹੁਣ ਮੰਗ ਤੰਗ ਕੇ ਪਿੰਡ ਚੋਂ ਨੀਲਾ ਜਿਹਾ ਲਿਆਂਦਾ, ਚਿੱਟਾ ਜਿਹਾ ਲਿਆਂਦਾ ਤੇ ਉਹ ਪਾਈਪਾਂ ਜਿਹੀਆਂ ਲਿਆਂਦੀਆਂ। ਤੇ ਹੁਣ ਕਰਦੇ ਆ ਜੁਗਾੜ ਕੋਈ, ਚਲਾਉਣੇ ਆ। ਤੇ ਬਾਕੀ ਸਰ ਜਾਂਦਾ ਉਰੇ ਪਰੋਂ ਯਾਰਾਂ ਦੋਸਤਾਂ ਤੋਂ ਲੈ ਕੇ ਸਮਾਨ। ਤੇ ਲਿਫਾਫਾ ਲੈ ਵੀ ਮਿੱਤਰੋ ਪਹੁੰਚ ਹੀ ਗਿਆ, ਮੈਨੂੰ ਲੱਗਦਾ ਪਾਈਪਾਂ ਦੀ ਲੋੜ ਨਹੀਂ, ਵਾਧੂ ਪਿਆ ਲੈ। ਤੇ ਇਹਨਾਂ ਦੀ ਲੋੜ ਨਹੀਂ ਪੈਣੀ ਤੇ ਸਿੱਧਾ ਜੋੜ ਕੇ, ਜੋੜ ਲਾ ਕੇ ਤੇ ਕੰਮ ਚਲਾ ਦੇਣਾ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਆ ਤੁਹਾਨੂੰ ਅੱਜ ਛੱਪੜ ਭਰ ਕੇ, ਨਾਲੇ ਨਹਾਵਾਂਗੇ ਤੇ ਨਾਲੇ ਪਸ਼ੂ ਨਵਾਵਾਂਗੇ। ਲਿਫਾਫਾ ਗਿਆ ਵਿਛ, ਪਾਣੀ ਉਧਰੋਂ ਚਲਾਤਾ ਤੇ ਦੇਖਦੇ ਆ ਆਉਂਦਾ ਇਧਰ। ਦਿਖਾਉਣੇ ਆ ਤੁਹਾਨੂੰ ਅੱਜ ਛੱਪੜ ਭਰਦੇ ਹੋਏ। ਛੱਡ ਦੇ, ਛੱਡ ਦੇ। ਲਓ ਜੀ, ਹੋ ਗਿਆ ਕੰਮ ਸਟਾਰਟ। ਲਓ ਜੀ, ਭਰਨਾ ਸਟਾਰਟ ਕਰਤਾ ਛੱਪੜ ਤੇ ਲਿਫਾਫਾ ਵਧ ਗਿਆ ਸਾਡਾ ਤੇ ਕਾਫੀ ਜਗ੍ਹਾ ਤੋਂ ਬੰਦੇ ਨੱਪ ਕੇ ਬੈਠੇ ਆ। ਉਹ ਦੇਖੋ, ਇੱਥੇ ਪਹਿਲਾਂ ਨਿਕਲ ਗਿਆ ਸੀਗਾ। ਵਲ ਪੈ ਜਾਂਦਾ ਜਦੋਂ, ਉਦੋਂ ਕੰਮ ਖਰਾਬ ਹੋ ਜਾਂਦਾ। ਕੰਮ ਪੂਰਾ ਜ਼ੋਰਾਂ ਤੇ ਚੱਲਦਾ। ਦੋ ਬੰਦੇ ਉਧਰ ਬੈਠੇ ਆ ਪਰੇ। ਨਾ ਨਿਕਲੇ ਨਾ ਮੁੰਡਿਓ, ਆਪਦਾ ਪੈਰਾਂ ਤੇ ਹੋ ਜਾਓ। ਜੇ ਨਿਕਲਦਾ ਚੱਕ ਕੇ ਇੱਧਰ ਕਰ ਲਿਓ ਪਾਣੀ। ਹਜੇ ਤਾਂ ਕਿੱਥੇ ਲਾਉਂਦੇ ਆ। ਤੇ ਲਓ, ਸਟਾਰਟ ਕਰਤਾ ਬਰੋ, ਭਰ ਗਿਆ ਫੇਰ ਦਿਖਾਉਣੇ ਆ ਤੁਹਾਨੂੰ। ਇਹਦਾ ਥੱਲੇ ਥੱਲੇ ਵਾਲੀ ਭਰਿਆ ਕੰਮ। ਲਓ ਜੀ, ਆਉਂਦਾ ਹੈ ਜਲ, ਦੇਖਦੇ ਆ ਕਿੰਨੇ ਟਾਈਮ 'ਚ ਭਰਦਾ। 10 ਵੱਜ ਕੇ 57, 55 ਮਿੰਟਾਂ ਤੇ ਆਪਾਂ ਚਲਾਤੀ, ਯਾਨੀ ਕਿ 11 ਵਜੇ। ਦੇਖਦੇ ਆ 12, 1 ਵਜੇ ਤੱਕ ਭਰਦਾ ਕਿ ਨਹੀਂ ਭਰਦਾ। ਕਰਾਉਣੇ ਚੈੱਕ ਤੁਹਾਨੂੰ। ਬਾਹਲਾ ਨਹੀਂ ਭਰਨਾ ਆਪਾਂ, ਲੱਖ ਲੱਖ ਹੀ ਕਰਨਾ, ਤਾਂ ਜੋ ਪਸ਼ੂ ਬੈਠੇ ਰਹਿਣ ਵਿੱਚ ਬਸ। ਅੱਜ ਉਹਨਾਂ ਲਈ ਸਵਰਗ ਆ ਜਿਹੜਾ ਇਹ ਤਿਆਰ ਹੋ ਚੁੱਕਿਆ, ਸਵਿਮਿੰਗ ਪੂਲ। ਤੇ ਮੁੰਡਿਆਂ ਦੀ ਮਿਹਨਤ ਹੈ ਜਿਹੜੀ ਉਹ ਦਿਖਾ ਰਹੀ ਹੈ ਕੰਮ। ਅੱਜ ਪੂਰੀ ਮਿਹਨਤ ਤੇ ਲੱਗੇ ਹੋਏ ਆ। ਉਹ ਦੇਖੋ, ਦੋ ਬੰਦੇ ਉਹ ਬੈਠੇ ਆ। ਆਹ ਦੇਖੋ, ਛੱਪੜ ਪਾਣੀ ਪੀਣ ਲੱਗ ਗਿਆ ਮਿੱਤਰੋ। ਥੱਲੇ ਜਾ ਰਿਹਾ ਪਾਣੀ, ਇਹ ਬਾਹਰ ਨਹੀਂ ਆ ਰਿਹਾ। ਬਾਹਰ ਆ ਪਾਣੀ ਦਾ ਹੱਥ ਮੇਰੇ ਕੋਲੇ ਪਾਈਪ। ਉੱਥੇ ਟੋਆ ਸੀਗਾ ਤੇ ਭਰਿਆ ਸੀਗਾ ਉਹ, ਉਹਦਾ ਕਰਕੇ ਹੁਣ ਥੱਲੇ ਜਾ ਰਿਹਾ। ਮੈਨੂੰ ਲੱਗਦਾ ਹੁਣ ਸਿਆਪਾ ਹੋ ਜੇ ਕੰਮ। ਤੇ ਇੰਨਾ ਪਾਣੀ ਭਰ ਚੁੱਕਿਆ। ਟਾਈਮ ਹੋ ਗਿਆ, 15 ਮਿੰਟ ਹੋ ਗਏ ਚੱਲੀ ਜਾਂਦੇ ਨੂੰ ਤੇ 15-20 ਮਿੰਟ ਹੋਰ ਲੱਗਣਗੇ। ਤੇ ਉਹ ਜਿਹੜਾ ਨੱਕੇ ਦਾ ਹਦੀਂਦਾ ਆਪਣਾ ਇੰਨਾ ਹੀ ਭਰਨਾ, ਬਾਹਲਾ ਨਹੀਂ ਭਰਦੇ। ਤਾਂ ਲੱਗ ਗਏ ਨਜ਼ਾਰਾ ਲੈਣਾ, ਲਾਉਂਦੇ ਆ ਤਾਰੀਆਂ। ਉਹ ਡਰਦਾ ਹਜੇ, ਆਹ ਨਹੀਂ ਡਰਦੀ। ਆਏ, ਆ ਜਾ, ਆ ਜਾ, ਆ ਜਾ।
ਹਾਂ, ਡਰਦਾ ਸੀ ਪਹਿਲਾਂ ਭਾਈ ਤੇਰਾ, ਹੁਣ ਦੇਖ। ਇੱਧਰ ਆ, ਇੱਧਰ ਲਿਫਾਫੇ ਚੜੋਗੇ। ਉਹ ਛੱਪੜ ਭਰਿਆ ਸੀਗਾ ਤੇ ਆ ਛੱਪੜ 'ਚ ਮਗਰਮੱਛ ਆ ਗਿਆ, ਦੇਖੋ ਕਿਵੇਂ ਮੇਲਦਾ ਹੈ। ਦਿਖਾਉਣੇ ਆ ਤੁਹਾਨੂੰ, ਇਹ ਪਾਣੀ ਹਿਲਾਊਗਾ ਇੱਥੇ। ਇਹ ਪਤਾ ਨਹੀਂ ਕਿੱਧਰੋਂ ਆ ਗਿਆ, ਪਾਣੀ ਤਾਂ ਮੋਟਰ ਦਾ ਭਰਿਆ, ਦੇਖੋ। ਹੋ ਜਾਂਦਾ ਉਧਰ ਨੂੰ। ਤੇ ਇਧਰ ਸਟੈਲਾ ਲੈ ਰਹੀ ਹੈ ਨਜ਼ਾਰੇ ਪਾਣੀ 'ਚ। ਜੈਂਗੋ, ਆ ਦੇ। ਆ ਰਹੇ ਓਏ। ਹੈਂ? ਲਓ ਜੀ, ਭਰ ਗਿਆ ਛੱਪੜ ਤੇ ਹੁਣ ਕਰਾਉਣਾ ਬੰਦ। 1 ਘੰਟੇ 'ਚ ਭਰ ਗਿਆ ਸਹੀ, 1 ਘੰਟੇ ਤੋਂ ਕੁਝ ਮਿੰਟ ਪਹਿਲਾਂ ਭਰ ਗਿਆ। ਤੇ ਮੈਂ ਨਾ ਕਰਾ ਦੇ ਬੰਦ ਯਾਰ, ਹਨਾ? ਕਰਾ ਦੇ ਬੰਦ ਓਏ, ਕਰਾ ਦੇ ਬੰਦ। ਲਿਫਾਫਾ ਖਿੱਚਣਾ ਪਊ ਨਾ, ਵਾਪਸ ਖਿੱਚੂ। ਹੈਂ? ਲਓ ਜੀ, ਛੱਪੜ ਕਰਤਾ ਤਿਆਰ ਤੇ ਮਹੂਰਤ ਕਰਨ ਲੱਗਿਆ ਮੱਝ ਤੋਂ। ਦੇਖਦੇ ਆ ਕੀ ਰਿਐਕਸ਼ਨ ਰਹਿੰਦਾ ਮੱਝ ਦਾ ਪਾਣੀ ਦਾ, ਕਿਉਂਕਿ ਆਪਣੀ ਜ਼ਿੰਦਗੀ 'ਚ ਇਹ ਪਹਿਲੀ ਵਾਰ ਖੁੱਲ੍ਹੇ ਪਾਣੀ 'ਚ ਨਹਾਊਗੀ। ਤੇ ਲਓ ਜੀ, ਕਰੋ ਮਹੂਰਤ ਕਰਾਂ, ਲਓ ਵਾਹਿਗੁਰੂ ਦਾ ਨਾਂ। ਚੱਲ ਬਈ ਚੱਲ। ਇਹ ਕਦੇ ਵੜੀ ਨਹੀਂ ਪਾਣੀ 'ਚ ਵਿਚਾਰੀ, ਪਹਿਲੀ ਵਾਰ ਖੁੱਲ੍ਹੇ ਪਾਣੀ 'ਚ ਵੜ ਰਹੀ ਆ। ਆਹਾ, ਹੁਣ ਲਾਊ ਤਾਰੀਆਂ। ਦੇਖਦੀ ਇਹ ਭੈਣ ਕਿੱਥੇ ਆ ਗਈ ਨਾ, ਝਾਕਦੀ, ਇੰਨਾ ਪਾਣੀ ਖੁੱਲ੍ਹਾ, ਪਹਿਲੀ ਵਾਰ ਨਹਾ ਰਹੀ ਆ ਆਪਦੀ ਜ਼ਿੰਦਗੀ 'ਚ ਇਹ। ਲਓ ਜੀ, ਲਾਉਂਦੀ ਆ ਤਾਰੀਆਂ, ਕਹਿੰਦੀ ਪਹਿਲੀ ਵਾਰ ਅਹਿਸਾਸ ਹੋ ਰਿਹਾ, ਸਿੰਗ ਸੁੰਗ ਡੁਬਾਉਂਦੀ ਆ ਪਾਣੀ 'ਚ। ਆ ਦੇਖੋ ਹੁਣ ਨੱਕ ਡੁਬਾਉਂਦੀ ਆ।
ਮੋਟਰ ਚਾਚੇ ਨੂੰ ਕਹਿ ਤੂੰ ਜਾ ਕੇ ਛੱਡ। ਕੱਲੀ ਕੱਲੀ ਕਰਕੇ ਲਈ ਆਉਣੇ।
ਦੇਖ।
ਦੋ ਜਣੇ ਇੱਥੇ ਖੜੇ ਆ, ਦੋ ਜਣੇ।
ਇਹ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਨਹਾ ਰਹੀ ਹੈ ਇਹ ਇੰਨੇ ਖੁੱਲ੍ਹੇ ਪਾਣੀ 'ਚ।
ਦੋ ਖੜ ਜਾਇਆ ਕਰਨਗੇ ਇੱਥੇ।
ਦੇਖ। ਆਹਾ, ਆਹ ਨਜ਼ਾਰਾ ਇਹਨਾਂ ਦੇਖਿਆ ਨਹੀਂ ਕਿਤੇ। ਆ ਦੇਖ। ਕਿਉਂ? ਆਹ ਦੇਖ ਓਏ। ਆਹ ਸਵਰਗ ਹੈ, ਸਵਰਗ। ਅਸੀਸਾਂ ਦੇ ਰਹੀ ਹੈ ਇਹ, ਮੇਰੇ ਲਈ ਸਵਰਗ ਤਿਆਰ ਕਰਤਾ। ਖੋਲ੍ਹ ਲਿਆਓ ਦੂਜੀਆਂ ਹੋਰ ਵੀ ਮਿੱਤਰੋ, ਕਹਿੰਦੇ। ਆਹ ਚੀਜ਼ ਜ਼ਰੂਰੀ ਹੈ ਮੈਸਾਂ ਲਈ ਤੇ ਗਾਂ ਨੂੰ ਪੱਕਾ ਕਰਨਾ ਬਸ। ਕਿਵੇਂ ਆਉਂਦਾ ਨਜ਼ਾਰਾ? ਇੱਕ ਡੁਬਕੀ ਮਾਰ ਕੇ ਦੱਸ ਵੀ ਨਜ਼ਾਰਾ ਆਉਂਦਾ।
ਇਹਨੂੰ ਬਈ ਮੋਟਰ ਛੱਡ ਕੇ ਆਪਾਂ ਫੁੱਲ ਕਰ ਦੋ ਓਏ।
ਇੱਕ ਡੁਬਕੀ ਮਾਰ ਕੇ ਦਿਖਾਈਂ ਵੀ ਆਉਂਦਾ ਨਜ਼ਾਰਾ। ਆਹਾ, ਆਹਾ, ਦੇਖ ਕਿਉਂ ਆਉਂਦਾ ਨਜ਼ਾਰਾ, ਕਹਿੰਦੀ ਮੰਨ ਗਈ। ਕਰਤਾ ਸਵਰਗ ਤਿਆਰ ਮੱਝਾਂ ਲਈ ਤੇ ਮੇਲੋ ਵੀਰੋ ਹਟਾ ਤੇ ਪੰਜ ਕਲਿਆਣੀ ਚੱਲ।
ਨਜ਼ਾਰੇ ਲੈ ਰਹੀ ਹੈ ਇਹ। ਬਸ ਬਸ। ਤੇ ਪਹਿਲਾ ਦਿਨ ਅੱਜ, ਹਜੇ ਆਸਾ ਪਾਸਾ ਜਿਹਾ ਕਰਦੀਆਂ, ਡਰਦੀਆਂ ਵੀ ਆ ਥੋੜਾ ਜਿਹਾ। ਤੇ ਉਹ ਦੇਖੋ, ਉਹਨੂੰ ਪਤਾ ਛੱਪੜ ਦਾ ਕੀ ਮਹੱਤਵ ਆ। ਆਪਣੀ ਲਾਈਫ 'ਚ ਇਹ ਪਹਿਲੀ ਵਾਰ ਇੰਨੇ ਖੁੱਲੇ ਪਾਣੀ 'ਚ ਨਹਾ ਰਹੀਆਂ। ਤੇ ਹਜੇ ਤਿੰਨ ਕੁ ਲਿਆਂਦੀਆਂ, ਬਾਕੀ ਹੋਰ ਲਿਆਵਾਂਗੇ ਕਟਰੂ ਬਛਰੂ ਜੇ, ਤੇ ਬੈਠਣ ਲੱਗ ਜਾਣਗੀਆਂ ਇੰਨੇ ਨਾਲ। ਡਰਾ ਨਾ, ਡਰਾ ਨਾ, ਬਾਹਲਾ ਡਰਾਓ ਨਾ। ਇੱਕ ਤਾਂ ਪਹਿਲਾ ਦਿਨ ਆ ਨਾ, ਇੱਕ ਦੂਜੇ ਨੂੰ ਘੂਰਦੀਆਂ ਐ। ਤੇ ਪਸ਼ੂ ਆਹ ਚੀਜ਼ ਭਾਲਦੇ ਹੁੰਦੇ ਆ। ਆਹ ਦੇਖੋ, ਹੁਣ ਤਾਰੀਆਂ ਲਾਉਣਗੀਆਂ ਇਹ। ਆਹ ਦੇਖ, ਆਹ ਸਹੀ ਨਜ਼ਾਰਾ ਲੈ ਰਹੀ ਆ ਨਹਾਉਣ ਦਾ। ਉਹ ਹਜੇ ਅਣਜਾਣ ਆ ਦੋਵੇਂ। ਇਹ ਮੈਨੂੰ ਲੱਗਦਾ ਨਹਾਉਂਦੀ ਰਹੀ ਹੈ ਪਹਿਲਾਂ। ਆਹ ਤਾਂ ਕਿੱਥੇ ਨਹਾਉਂਦੀਆਂ ਦੋਵੇਂ, ਉਹ ਤਾਂ ਆਪਣੇ ਘਰ ਦੀਆਂ ਹੀ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਉਹ ਕਰਨਾ। ਹਾਂ, ਕੱਲੀ ਆਹ ਘਰ ਦੀ ਐ। ਆਹ ਦੇਖ, ਛੱਪੜ 'ਚ ਕਿਤੇ ਵੜੀਆਂ ਹੀ ਨਹੀਂ ਵਿਚਾਰੀਆਂ, ਅੱਜ ਪਹਿਲੀ ਵਾਰ ਵੜੀਆਂ। ਲਓ ਜੀ, ਹੁਣ ਲੈਂਦੀਆਂ ਨਜ਼ਾਰੇ ਤੇ ਭਾਨਾ ਨਵਾਉਣ ਲੱਗ ਗਿਆ ਵਿੱਚ ਵੜ ਕੇ। ਅੱਜ ਨਹਾਉਣਾ ਸਿਖਾ ਦਾਂਗੇ ਇਹਨਾਂ ਨੂੰ। ਆ ਦੇਖ, ਆਹ ਲਾਉਂਦੀ ਆ ਤਾਰੀਆਂ ਸਹੀ ਤਾਂ ਐ ਨਹਾਉਣ ਨਾ ਬੈਠ ਕੇ ਟਿਕ ਕੇ। ਉਹ ਕਟਰੂ ਦਾ ਹੇਜ ਕਰੀ ਜਾਂਦੀ ਐ। ਆ ਜਮਾਂ ਸਹੀ ਆਨੰਦ ਲੈ ਰਹੀ ਐ ਪੂਰਾ ਜ਼ਿੰਦਗੀ ਦਾ, ਦੇਖ। ਲਓ ਜੀ ਮਿੱਤਰੋ, ਖੱਬਲ ਖੁੱਬਲ ਕਰਕੇ ਸਾਫ਼ ਇੱਧਰ ਦੇ ਬਣਾ ਦਿਆਂਗੇ ਰਸਤਾ ਪਸ਼ੂਆਂ ਆਉਣ ਦਾ। ਤੇ ਅੱਜ ਨਵ੍ਹਾਏ ਸੀ ਪਸ਼ੂ। ਤੇ ਆਹ ਲਾਤਾ ਢੇਰ ਖੱਬਲ ਦਾ। ਤੇ ਇਹਨੂੰ ਹੁਣ ਜੇ ਸੁੱਕ ਗਿਆ, ਮਾੜੀ ਅੱਗ ਲਾ ਦਿਆਂਗੇ। ਅੱਜ ਦਾ ਕੰਮ ਹੁੰਦਾ ਸਮਾਪਤ। ਤੇ ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ। ਤੇ ਵੀਡੀਓ ਵਧੀਆ ਲੱਗੀ ਹੋਈ, ਸ਼ੇਅਰ ਕਰ ਦਿਓ। ਤੇ ਆਹ ਛੱਪੜ ਭਰਤਾ ਸੀਗਾ, ਮੱਝਾਂ ਅੱਜ ਨਵ੍ਹਾਈਆਂ ਪਹਿਲੇ ਦਿਨ, ਬੜਾ ਆਨੰਦ ਲਿਆ ਉਹਨਾਂ ਨੇ। ਤੇ ਕੱਲ ਨੂੰ ਦੁਬਾਰੇ ਨਵ੍ਹਾਵਾਂਗੇ ਤਾਂ ਸਪੈਸ਼ਲ ਵੀਡੀਓ ਇੱਕ ਅੱਡ ਬਣਾਵਾਂਗੇ। ਤੇ ਹੁਣ ਇਹ ਤਾਂ ਥੋੜਾ ਰਾਹ ਤਿਆਰ ਕਰ ਦਈਏ। ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।